ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸਿੱਖ ਇਤਿਹਾਸ ਦੇ ਨਾਲ ਜੋੜਦੇ ਆਂ। Sidhu channel ਬਾਈ ਮੇਰਾ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਲਾਇਕ ਵੀ ਕਰ ਦਿਓ ਮੇਰੇ ਵੀਰ। ਇਹੋ ਜਿਹੀਆਂ ਸਿੱਖੀ ਇਤਿਹਾਸ ਦੀਆਂ ਹਿਸਟਰੀਆਂ, ਸਟੋਰੀਆਂ ਜ਼ਰੂਰ ਸੁਣਨੀਆਂ ਚਾਹੀਦੀਆਂ ਤੇ ਬੱਚਿਆਂ ਨੂੰ ਸੁਣਾਉਣੀਆਂ ਚਾਹੀਦੀਆਂ। ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚੋਂ ਗੁਟਕਾ ਸਾਹਿਬ, ਸਿੱਖ ਇਤਿਹਾਸ ਦੀਆਂ ਕਿਤਾਬਾਂ ਜਮਾਂ ਅਲੋਪ ਹੋ ਚੁੱਕੀਆਂ, ਕਿਉਂਕਿ ਅੱਜ ਕਿਤਾਬਾਂ ਸਿੱਖ ਇਤਿਹਾਸ ਪੜ੍ਹਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਦੇ ਬਾਣੇ ਅਤੇ ਬਾਣੀ ਦੇ ਨਾਲ ਜੁੜਨ ਦੀ ਜ਼ਰੂਰਤ ਹੈ, ਆਪਦੇ ਬੱਚਿਆਂ ਨੂੰ ਸਮਝਾਉਣ ਦੀ ਜ਼ਰੂਰਤ ਹੈ। ਜੇ ਅੱਜ ਆਪਦੇ ਬੱਚਿਆਂ ਨੂੰ ਗੁੜ੍ਹਤੀ ਦੇਣੀ ਆ ਸਾਧ ਸੰਗਤ, ਚਾਹੇ ਬਾਹਰ ਬੈਠੇ ਆ ਦੇਸਾਂ ਵਿਦੇਸਾਂ 'ਚ, ਚਾਹੇ ਇੰਡੀਆ 'ਚ ਹੈ, ਜਦੋਂ ਵੀ ਗੁੜ੍ਹਤੀ ਦੇਣੀ ਆ, ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ ਅਤੇ ਚੌਪਈ ਸਾਹਿਬ ਦਾ ਪਾਠ ਕਰਕੇ ਉਹਦੇ ਜਲ ਦੇ ਵਿੱਚ ਉਹਦੇ ਮੂੰਹ ਨੂੰ ਤੌਕਾ ਲਾਓ। ਉਸ ਬੱਚੇ ਦੇ ਅੰਦਰ ਗੁਰਬਾਣੀ ਦਾ ਅਸਰ ਪੈਦਾ ਹੋਵੇ ਅਤੇ ਵੱਡਾ ਹੋਇਆ ਉਹ ਗੁਰੂ ਦੇ ਨਾਲ ਜੁੜੇ, ਗੁਰੂ ਵਾਲਾ ਬਣੇ। ਅੱਗੇ ਆਪਣੀਆਂ ਜਿਹੜੀਆਂ ਮਾਤਾਵਾਂ ਸੀ, ਉਹ ਗੁਰਦੁਆਰੇ 'ਚੋਂ ਜਾ ਕੇ ਕੁੰਭ ਦਾ ਪਾਣੀ ਲੈ ਕੇ ਆਉਂਦੀਆਂ ਹੁੰਦੀਆਂ ਸੀ ਪਹਿਲਾਂ ਭੱਜ ਕੇ, ਵੀ ਬੱਚੇ ਦੇ ਮੂੰਹ ਨੂੰ ਜਦੋਂ ਲਾਉਣਾ, ਪਹਿਲਾਂ ਪਾਣੀ ਲਾਉਣਾ ਕੁੰਭ ਦਾ, ਜਿਹਦੇ ਵਿੱਚ ਬਾਣੀ ਦਾ ਪ੍ਰਵਾਹ ਚੱਲਿਆ ਹੋਵੇ। ਉਹ ਲਾਉਂਦੀਆਂ ਹੁੰਦੀਆਂ ਸੀ ਆਪਣੀਆਂ ਮਾਈਆਂ। ਫਿਰ ਉਦੋਂ ਬਾਅਦ ਆਪਾਂ ਨਾਨਕੀ ਜਾਂਦੇ ਹੁੰਦੇ ਸੀ, ਆਪਣਾ ਨਾਨਾ ਨਾਨੀ ਆਪਾਂ ਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਸਿੱਖੀ ਇਤਿਹਾਸ ਦੇ ਵਿੱਚੋਂ। ਭਾਈ ਬਚਿੱਤਰ ਸਿੰਘ ਇਸ ਤਰ੍ਹਾਂ ਲੜਿਆ, ਭਾਈ ਤਾਰੂ ਸਿੰਘ ਨੇ ਕੇਸ ਕਿਉਂ ਨਹੀਂ ਕਟਾਏ, ਕਾਹਤੋਂ ਨਹੀਂ ਕੱਟੇ ਗਏ, ਬਾਬਾ ਦੀਪ ਸਿੰਘ ਦਾ ਧੜ ਤੋਂ ਸਿਰ ਅੱਡ ਕਿਉਂ ਹੈ, ਭਾਈ ਬਚਿੱਤਰ ਸਿੰਘ ਨਾਗਣੀ ਮਾਰੀ ਜਾਂਦਾ, ਹਾਥੀ ਦੇ ਆਪਣੇ ਏਡੇ ਏਡੇ ਸਿੰਗ ਹੋਏ, ਬੱਚੇ ਕਹਿੰਦੇ ਹੁੰਦੇ ਸੀ ਕਹਿੰਦੇ ਹੁੰਦੇ ਸੀ। ਫਿਰ ਸਾਡੇ ਦਾਦਾ ਦਾਦੀ ਨੇ ਜੇ ਪਿੰਡ ਦੇ ਵਿੱਚ ਇੱਥੇ ਰਹਿਣਾ ਆਪਦੇ ਘਰੇ, ਫਿਰ ਦਾਦਾ ਦਾਦੀ ਨੇ ਸਾਨੂੰ ਸੁਣਾਉਣੀਆਂ। ਇਸ ਕਰਕੇ ਗੁਰੂ ਵਾਲੇ ਵੀ ਬਣੇ ਵੇ ਆ, ਸਿੱਖ ਇਤਿਹਾਸ ਵੀ ਪੜ੍ਹਦੇ ਆ। ਮੈਂ ਕੋਈ ਇਹੋ ਜਿਹੀ ਕਿਤਾਬ ਨਹੀਂ ਹੋਊ ਜਿਹੜੀ ਗੁਰਸਿੱਖੀ ਦੇ ਨਾਮ 'ਤੇ ਨਾ ਪੜ੍ਹੀ ਹੋਊ। ਅਤੇ ਮੈਂ ਤਾਂ ਪਹਿਲਾਂ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਪਹਿਲਾਂ ਕਥਾ ਵੀ ਕਰਦਾ ਰਿਹਾ ਸਾਧ ਸੰਗਤ। ਦਮਦਮਾ ਸਾਹਿਬ ਜਾਂਦੇ ਰਹੇ ਅੱਠ ਦਸ ਸਾਲ ਲਗਾਤਾਰ, ਸੰਗਤ ਨੂੰ ਨਾਲ ਲੈ ਕੇ ਉੱਥੋਂ ਦੋ ਗ੍ਰੰਥ ਲੈ ਕੇ ਆਉਣੇ, ਸਿਆਲੋ ਸਿਆਲ ਉਹਨਾਂ ਦੀ ਕਥਾ ਕਰਨੀ, ਫਿਰ ਉਹ ਪੜ੍ਹਨੇ।
ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸਾਧ ਸੰਗਤ ਜ਼ਰੂਰੀ ਆ। ਆਪਣੇ ਬੱਚਿਆਂ 'ਤੇ ਬਹੁਤ ਅਸਰ ਗਲਤ ਪੈ ਰਿਹਾ। ਆਹ ਜਿਹੜੇ ਗੀਤ ਆ ਰਹੇ ਆ ਹੁਣ ਹਥਿਆਰਾਂ ਦੇ, ਹੋਰ ਨੱਚਣ ਟੱਪਣ ਦੇ, ਇਹ ਬਹੁਤ ਮਨ ਅਸਰ ਉਲਟਾ ਅਸਰ ਪਾ ਰਹੇ ਆ। ਦੁਬਾਰਾ ਆਪਾਂ ਨੂੰ ਫੇਰ ਬਾਣੀ ਦੇ ਨਾਲ ਜੁੜਨਾ ਪਊ, ਬਾਣੀ ਦੇ ਨਾਲ ਜੁੜਨਾ ਪਊ, ਸਿੰਘਾਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਇਤਿਹਾਸੀ ਪ੍ਰੋਗਰਾਮਾਂ 'ਤੇ ਜਾਇਆ ਕਰੋ, ਜਿੱਥੇ ਆਪਣੇ ਢਾਡੀ ਕਵਿੱਛਰ ਲੱਗਦੇ ਆ ਉੱਥੇ ਜਾਣਾ ਜ਼ਰੂਰੀ ਆ। ਬੱਚਿਆਂ ਨੂੰ ਨਾਲ ਲੈ ਕੇ ਜਾਇਆ ਕਰੋ, ਇਹਨਾਂ ਨੂੰ ਸਮਝਾਇਆ ਕਰੋ। ਇਕੱਲੇ ਲੰਗਰ ਦੇ ਸੀਮਤ ਨਹੀਂ ਰਹਿਣਾ ਆਪਾਂ ਵੀ ਲੰਗਰ ਛਕ ਕੇ ਮੁੜਨਾ, ਮੱਥਾ ਟੇਕ ਕੇ ਮੁੜਨਾ। ਉੱਥੇ ਦੱਸਣਾ ਵੀ ਆਹ ਜਿਹੜਾ ਗੁਰੂ ਸਾਹਿਬ ਇੱਥੇ ਛੇਵੇਂ ਪਾਤਸ਼ਾਹ ਆਏ ਸੀ, ਇੱਥੇ ਦਸਵੇਂ ਪਾਤਸ਼ਾਹ ਆਏ ਸੀ, ਇੱਥੇ ਤੀਜੇ ਪਾਤਸ਼ਾਹ ਤੇ ਚੌਥੇ, ਦੱਸਣਾ ਚਾਹੀਦਾ ਜ਼ਰੂਰੀ। ਅੱਜ ਇਹ ਆਪਣੇ ਗੁਟਕਾ ਸਾਹਿਬ ਵੀ ਆਪਣੇ ਘਰਾਂ 'ਚੋਂ ਲੋਪ ਹੋ ਚੁੱਕੇ ਆ, ਬਹੁਤਿਆਂ ਦੇ ਘਰਾਂ ਤਾਂ ਗੁਟਕਾ ਸਾਹਿਬ ਵੀ ਹੈ ਨਹੀਂ ਗੇ, ਅਤੇ ਉਹਨਾਂ ਨੇ ਗੁਰੂ ਦੇ ਲੜ ਤਾਂ ਲੱਗਣਾ ਹੀ ਕੀ ਆ। ਸਾਧ ਸੰਗਤ ਅੱਜ ਬਾਣੀ ਪੜ੍ਹਨੀ ਪਊ, ਸੁਣਨੀ ਪਊ, ਵਿਚਾਰ ਸੁਣਿਆ ਕਰੋ ਪਾਠੀਆਂ ਦੇ, ਸਿੰਘਾਂ ਦੇ, ਫੇਰ ਪਤਾ ਲੱਗਦਾ ਵੀ ਪਾਠੀ ਕੀ ਚੀਜ਼ ਹੈ। ਇਹਨਾਂ ਤੋਂ ਹੁਕਮਨਾਮਾ ਜਦੋਂ ਸਾਰਾ ਪਾਠ ਕਰਕੇ ਹਟਦੇ ਆ, ਹੁਕਮਨਾਮੇ ਦੇ ਅਰਥ ਸੁਣਿਆ ਕਰੋ ਵੀ ਸਾਨੂੰ ਅਰਥ ਸਮਝਾਓ ਕੀ ਕਹਿ ਰਹੇ ਆ ਮਹਾਰਾਜ ਆਪਾਂ ਨੂੰ। ਬਾਣੀ ਦੇ ਵਿੱਚ ਮਹਾਰਾਜ ਬੋਲ ਰਹੇ ਆ, ਆਪਾਂ ਨੂੰ ਸਮਝਾ ਰਹੇ ਆ, ਇਹ ਗੱਲਾਂ ਹੁੰਦੀਆਂ ਸੀ। ਅਤੇ ਆਪਣੇ ਪੁਰਾਤਨ ਸਿੰਘਾਂ ਦੀਆਂ ਇਹ ਚੀਜ਼ਾਂ ਪੜ੍ਹੀਆਂ ਹੋਈਆਂ ਸੀ ਅਤੇ ਸਰੀਰ 'ਤੇ ਜਰੀਆਂ ਹੋਈਆਂ ਸੀ। ਅਤੇ ਆਪਣੇ ਸਿੰਘ ਹੋਏ ਆ ਭਾਈ ਸੁੱਖਾ ਸਿੰਘ, ਹਾਠੂ ਸਿੰਘ, ਬਾਘ ਸਿੰਘ, ਐਡੇ ਵੱਡੇ ਵੱਡੇ ਇਹ ਸੂਰਮੇ ਸੀ ਨਾ, ਜਦੋਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਦਾ ਸੀ ਨਾ ਅਤੇ ਆਪਣੇ ਸਿੰਘ ਟੁੱਟ ਕੇ ਪੈ ਜਾਂਦੇ ਸੀ ਇਹ, ਅਤੇ ਮੈਨੂੰ ਪਤਾ ਚਾਲੀਆਂ ਚਾਲੀਆਂ ਪੰਜਾਹਾਂ ਪੰਜਾਹਾਂ ਨੂੰ ਵੱਢ ਦਿੰਦੇ ਸੀ ਇੱਕ ਵਾਰੀ 'ਚ ਹੀ, ਇੰਨਾ ਧਾਹ ਕੇ ਪੈਂਦੇ ਸੀ। ਅਤੇ ਅਬਦਾਲੀ ਨੇ ਕਿਹਾ ਸੀ ਵੀ ਇਹਨਾਂ ਨੂੰ ਪੰਜਾਂ ਸੱਤਾਂ ਨੂੰ ਸਿੰਘਾਂ ਨੂੰ ਫੜੋ, ਇਹ ਕੌਣ ਹੈ ਇੰਨੀ ਜ਼ਬਰਦਸਤ ਜੰਗ ਕਰਦੇ ਆ। ਅਹਿਮਦ ਸ਼ਾਹ ਦੇ ਅਬਦਾਲੀ ਦੇ ਫੌਜੀਆਂ ਤੋਂ ਸਿੰਘ ਇਹ ਫੜੇ ਨਹੀਂ ਸੀ ਗਏ। ਫੜਨ ਵਾਸਤੇ ਇਹਨਾਂ ਨੇ ਬਹੁਤ ਵੱਡਾ ਯਤਨ ਕੀਤੇ ਹੋਏ ਸੀ ਵੀ ਅਸੀਂ ਕਦੋਂ ਫੜੀਏ ਇਹਨਾਂ ਨੂੰ। ਇੰਨੇ ਜ਼ਬਰਦਸਤੀ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੰਨੀ ਸਪਿਰਟ ਭਰਤੀ ਸੀ ਨਾ ਚਮਕੌਰ ਦੀ ਜੰਗ ਦੇ ਵਿੱਚ, ਅਤੇ ਖਾਲਸਾ ਐਨ ਪੂਰਾ ਚੜ੍ਹਦੀ ਕਲਾ 'ਚ ਹੋ ਗਿਆ ਸੀ। ਸਵਾ ਸਵਾ ਲੱਖ ਦੇ ਨਾਲ ਇੱਕ ਲੜਾ ਕੇ ਗਏ ਆ ਅਤੇ ਸਿੰਘ ਲੜੇ ਆ, ਐਡੀਆਂ ਵੱਡੀਆਂ ਤਕੀਦਾਂ ਕਰਕੇ ਗਿਆ ਮਹਾਰਾਜ, ਉਹਨਾਂ ਸਿੰਘਾਂ ਨੂੰ ਪਤਾ। ਫਿਰ ਪੁਰਾਤਨੀਏ ਸਿੰਘੇ ਆਪਦੇ ਪੰਜਾਬ ਨੂੰ ਬਚਾਉਣ ਦੀ ਖਾਤਰ ਫਿਰ ਜੰਗਲਾਂ 'ਚ ਨਿਕਲ ਤੁਰੇ। ਗਜ਼ਨਵੀ ਦੇ, ਅਹਿਮਦ ਸ਼ਾਹ ਅਬਦਾਲੀ ਦੇ, ਜ਼ਕਰੀਆ ਖਾਨ ਦੇ, ਹੋਰ ਕਿੰਨੇ ਹਮਲੇ ਹੁੰਦੇ ਆ ਹਿੰਦੁਸਤਾਨ 'ਤੇ, ਕਿੰਨੇ ਰਾਜੇ ਰਾਜ ਕਰਦੇ ਆ, ਅਤੇ ਸਾਰਿਆਂ ਦੇ ਮੂੰਹ ਕਿਹਨੇ ਮੋੜੇ? ਸਿੱਖਾਂ ਨੇ, ਆ ਸਿੰਘਾਂ ਨੇ ਮੂੰਹ ਮੋੜੇ। ਜਿਹੜੇ ਅੱਜ ਟਿੱਚਰਾਂ ਕਰਦੇ ਆ ਨਾ ਵੀ ਸੌ ਬਾਰਾਂ ਸਿੰਘਾਂ ਦੇ ਵੱਜ ਗਏ, ਵੀ ਬਾਰਾਂ ਕਦੋਂ ਵੱਜਦੇ ਆ, ਇਹਨਾਂ ਨੇ ਇਤਿਹਾਸ ਜਾਂ ਤਾਂ ਪੜ੍ਹਿਆ ਨਹੀਂ ਅਤੇ ਜਾਂ ਸੁਣਿਆ ਨਹੀਂ ਅਤੇ ਜਾਂ ਦੇਖਿਆ ਨਹੀਂ।
ਜੇ ਇਹਨਾਂ ਨੇ ਇਤਿਹਾਸ ਪੜ੍ਹਿਆ ਹੋਵੇ, ਇਹਨਾਂ ਨੂੰ ਪਤਾ ਲੱਗੇ ਵੀ ਬਾਰਾਂ ਕਿਵੇਂ ਵੱਜਦੇ ਆ ਸਿੰਘਾਂ ਦੇ। ਇਹਨਾਂ ਦੀਆਂ ਹੀ ਬਹੂ ਬੇਟੀਆਂ ਲੈ ਜਾਂਦੇ ਸੀ ਚੁੱਲ੍ਹਿਆਂ ਤੋਂ ਚੱਕ ਕੇ ਅਹਿਮਦ ਸ਼ਾਲੀ ਦੇ ਫੌਜੀ, ਅਤੇ ਗਜਨੀ ਦੇ ਬਾਜ਼ਾਰ 'ਚ ਜਾ ਕੇ ਟਕੇ ਟਕੇ 'ਤੇ ਵੇਚਦੇ ਸੀ, ਟਕੇ ਟਕੇ 'ਤੇ ਵਿਕੀ ਹੋਈਆਂ। ਫਿਰ ਇਹ ਸਿੰਘਾਂ ਨੇ ਕਿਹਾ ਵੀ ਆਪਾਂ ਹੋਰ ਚੀਜ਼ਾਂ ਬਚਾਉਣ ਦੀ ਖਾਤਰ ਆਪਾਂ ਆਪਦੇ ਹਿੰਦੁਸਤਾਨ ਦੀ ਆਬਰੂ ਬਚਾ ਲਓ, ਇੱਜ਼ਤ ਬਚਾ ਲਓ। ਫਿਰ ਇਹ ਗੱਡੇ ਲੱਦੀ ਜਾਂਦੇ ਸੀ, ਕੁਛ ਹੱਥ ਬੰਨ੍ਹੇ, ਕੁਛ ਘੋੜਿਆਂ 'ਤੇ ਬਿਠਾਈਆਂ, ਅਤੇ ਸਿੰਘਾਂ ਨੇ ਮਗਰ ਹਮਲਾ ਕਰਕੇ ਫਿਰ ਇੱਕ ਵਾਰੀ ਦੇ ਵਿੱਚ ਹੀ ਪੰਜ ਸੱਤ ਹਜ਼ਾਰ ਆਪਣੀਆਂ ਕੁੜੀਆਂ ਛੁਡਾਈਆਂ ਇਹਨਾਂ ਨੇ, ਹਿੰਦੂਆਂ ਦੀਆਂ ਜਨਾਨੀਆਂ। ਅਤੇ ਉਹ ਜਨਾਨੀਆਂ ਸੀ ਜਿਹੜੀਆਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜੇ ਬਚਾਉਣ ਵਾਲੇ ਤਾਂ ਸਿੰਘ ਬਚਾਉਣ ਵਾਲੇ ਆ। ਕਹਿੰਦੀਆਂ, ਖਾਲਸਾ ਜੀ, ਅੱਜ ਅਸੀਂ ਦਿੱਲੀ 'ਚ ਨਹੀਂ ਜਾਣਾ, ਸਾਨੂੰ ਚੁੱਲ੍ਹਿਆਂ ਤੋਂ ਲੈ ਕੇ ਆਏ ਆ, ਕੋਲੇ ਰੋਟੀ ਖਾਂਦੇ ਬੈਠੇ, ਉਹਨਾਂ ਦੀ ਹਿੰਮਤ ਨਹੀਂ ਪਈ ਵੀ ਸਾਨੇ ਸਾਡੇ ਗੁੱਟ ਫੜਨ ਵੀ ਨਹੀਂ ਜਾਣ ਦੇਣਾ ਅਸੀਂ। ਅਤੇ ਜੇ ਸਾਡੇ ਕੋਲ ਹਿੰਮਤ ਕਰੀ ਆ ਤਾਂ ਸਾਡੇ ਖਾਲਸੇ ਨੇ ਕਰੀ, ਅਸੀਂ ਤੁਹਾਡੇ ਵਿੱਚੋਂ ਨਹੀਂ ਜਾਣਾ, ਜਾਂ ਤਾਂ ਸਿੰਘਣੀਆਂ ਬਣਾ ਲਓ ਜਾਂ ਆਪਦੀਆਂ ਭੈਣਾਂ ਬਣਾ ਲਓ, ਚਾਹੇ ਧੀਆਂ ਬਣਾ ਲਓ, ਅਸੀਂ ਤਾਂ ਤੁਹਾਡੇ ਵਿੱਚ ਹੀ ਇੱਥੇ ਰਹਿਣਾ। ਬਹੁਤੀਆਂ ਨੇ ਤਾਂ ਸਿੱਖ ਇਤਿਹਾਸ ਅਪਣਾ ਲਿਆ ਸੀ ਅਤੇ ਬਹੁਤੀਆਂ ਜਾ ਕੇ ਫਿਰ ਦਿੱਲੀ ਫੇਰ ਛੱਡ ਕੇ ਆਉਂਦੀਆਂ ਉੱਥੇ ਜਿੱਥੇ ਇਹਨਾਂ ਦੇ ਘਰ ਸੀ। ਉਹ ਇਹ ਸਮਝਦੀਆਂ ਵੀ ਅੱਜ ਇਹਨਾਂ ਨੇ ਸਾਨੂੰ ਸਾਂਭ ਨਹੀਂ ਸਕੇ, ਕੱਲ੍ਹ ਨੂੰ ਫੇਰ ਆ ਗਏ ਅਤੇ ਫੇਰ ਕੀ ਕਰਾਂਗੇ, ਫਿਰ ਸਾਡੇ ਬੱਚੇ ਵੀ ਲੈ ਜਾਣਗੇ ਉਹ ਤਾਂ ਨਾਲ। ਐਡੇ ਵੱਡੇ ਵੱਡੇ ਜੁਰਮ ਕਰੇ ਆ ਅਹਿਮਦ ਸ਼ਾਹ ਅਬਦਾਲੀ ਵਰਗੇ ਨੇ, ਅਤੇ ਮੂੰਹ ਮੋੜਿਆ ਤਾਂ ਖਾਲਸਿਆਂ ਨੇ ਮੋੜਿਆ। ਅਤੇ ਇਹ ਫਿਰ ਕਹਿੰਦਾ ਵੀ ਦੱਸੋ ਕੌਣ ਆ ਜਿਹੜੇ ਮੇਰੇ ਮੂਹਰੇ ਅੜਦੇ ਆ। ਇਹ ਸਾਧ ਸੰਗਤ ਉਹਨੇ ਕਹਿੰਦੇ ਵੀ ਆਹ ਸਿੰਘ ਜ਼ਿਆਦਾ ਮਸ਼ਹੂਰ ਆ, ਕਿਉਂਕਿ ਸੂਹੀਏ ਦੋਨਾਂ ਤਰ੍ਹਾਂ ਦੇ ਹੁੰਦੇ ਸੀ। ਉਹ ਕਹਿੰਦਾ ਵੀ ਕਿਵੇਂ ਨਾ ਕਿਵੇਂ ਅਬਦਾਲੀ ਕਹਿੰਦਾ ਇਹਨਾਂ ਨੂੰ ਫੜੋ। ਊਂ ਤਾਂ ਇਹ ਫੜੇ ਨਹੀਂ ਸੀ ਜਾਂਦੇ ਸਾਧ ਸੰਗਤ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਜੰਗਾਂ ਯੋਧੇ ਇਹਨਾਂ ਦੇ ਇਹੋ ਜਿਹੇ ਸੀ, ਫੜੇ ਨਹੀਂ ਸੀ ਜਾਂਦੇ। ਇੱਕ ਦਿਨ ਇਹਨਾਂ ਨੇ ਨਾ ਜਦੋਂ ਅਬਦਾਲੀ ਆਵੇ ਅਤੇ ਇਹ ਸਿੰਘ ਪਤਾ ਕੀ ਕਹਿੰਦੇ, ਸਿੰਘ ਕਹਿੰਦੇ ਇਉਂ ਕਰੋ, ਅੱਜ ਆਪਾਂ ਅਬਦਾਲੀ ਮਾਰੋ ਯਾਰ, ਭਾਲ ਲਓ ਇਹਨਾਂ ਚੋਂ ਸਿੱਖ ਫਿਰਦਿਆਂ ਹੋਏ ਸਾਰੇ ਫੌਜੀਆਂ ਚੋਂ। ਰਾਤ ਨੂੰ ਜਦੋਂ ਬਾਰਾਂ ਇੱਕ ਵੱਜਿਆ ਹੋਇਆ, ਉਦੋਂ ਇਹ ਸ਼ਰਾਬ ਪੀ ਕੇ ਸੌਂ ਜਾਂਦੇ ਆ, ਵੀ ਉਦੋਂ ਅਬਦਾਲੀ ਭਾਲੋ, ਆਪਾਂ ਉਹਨੂੰ ਮਾਰ ਗਏ। ਇਹ ਅਬਦਾਲੀ ਭਾਲਦੇ ਭਾਲਦੇ ਸਾਧ ਸੰਗਤ ਅਤੇ ਮੀਂਹ ਪਿਆ ਹੋਇਆ ਸੀ, ਤਿਲਕਣੀ ਅਤੇ ਘੋੜੇ ਤਿਲਕ ਗਏ ਦੋ, ਅਤੇ ਦੋ ਹੀ ਸਿੰਘ ਸੀ, ਬਾਘ ਸਿੰਘ ਅਤੇ ਹਾਠੂ ਸਿੰਘ, ਅਤੇ ਉਹਨਾਂ ਦੀਆਂ ਫੌਜਾਂ ਨੇ ਦੋਏ ਫੜ ਲਏ, ਕਿਉਂਕਿ ਇਹਨਾਂ ਦੀਆਂ ਲੱਤਾਂ ਘੋੜੇ ਦੇ ਥੱਲੇ ਆਈਆਂ ਵੀਆਂ ਸੀ। ਜਦੋਂ ਇਹਨਾਂ ਨੇ ਫੜੇ ਅਤੇ ਫੜ ਕੇ ਦੇਖੇ ਅਤੇ ਫਿਰ ਕਹਿੰਦੇ ਵੀ ਕੌਣ? ਕਹਿੰਦੇ ਅਸੀਂ ਹਾਠੂ ਸਿੰਘ ਅਤੇ ਬਾਘ ਸਿੰਘ ਹੈ। ਫੜ ਲਏ। ਕਹਿੰਦੇ ਮਹਾਰਾਜ ਅਬਦਾਲੀ ਜਦੋਂ ਉੱਠਿਆ ਸੁਬਾਹ, ਕਹਿੰਦੇ ਇਹ ਕਿਵੇਂ ਫੜੇ ਆ? ਕਹਿੰਦੇ ਜੀ ਇਸ ਤਰ੍ਹਾਂ ਕਰਕੇ ਫੜਿਆ, ਸੋਨੂੰ ਇਹ ਮਾਰਨ ਆ ਪਹੁੰਚੇ ਸੀ ਨੇੜੇ, ਸੋਡਾ ਕਤਲ ਕਰਨਾ ਸੀ ਇਹਨਾਂ ਨੇ।
ਅਤੇ ਹੁਣ ਜਦੋਂ ਉਹਨਾਂ ਨੂੰ ਦੇਖਿਆ, ਉਹ ਕਹਿੰਦੇ ਤੁਸੀਂ ਸਾਡਾ ਕਤਲ ਕਿਵੇਂ ਕਰਨਾ ਸੀ? ਕਹਿੰਦੇ ਵੀ ਐਂ ਕਰਕੇ ਅਸੀਂ ਤਾਂ ਢਾਹ ਲਿਆ ਸੀ ਬੇਲਾ ਤੁਹਾਡੇ। ਉਹ ਕਹਿੰਦਾ ਇੰਨੇ ਦਲੇਰ ਤੁਸੀਂ, ਸਾਡੀਆਂ ਫੌਜਾਂ ਦੇ ਵਿੱਚ ਦੀ ਵੀ ਤੁਸੀਂ ਆ ਗਏ, ਤੁਸੀਂ ਇੰਨੇ ਦਲੇਰ? ਕਹਿੰਦੇ ਜੀ ਹੋ ਸਾਡੇ ਗੁਰੂ ਨੇ ਸਮਝਾਈ ਤਾਂ ਸਵਾ ਲੱਖ ਸਵਾ ਲੱਖ ਨਾਲ ਇੱਕ ਲੜ ਜਾਂਦੇ ਆ। ਕਹਿੰਦਾ ਕਿਉਂ ਝੂਠ ਮਾਰਦੇ ਆ? ਕਹਿੰਦਾ ਨਾਂ ਕੀ ਆ? ਕਹਿੰਦਾ ਨਾਂ ਜੀ ਹਾਠੂ ਸਿੰਘ। ਦੂਜੇ ਨੂੰ ਕਹਿੰਦਾ ਤੇਰਾ ਨਾਂ ਕੀ? ਕਹਿੰਦਾ ਜੀ ਬਾਘ ਸਿੰਘ। ਕਹਿੰਦਾ ਤੁਹਾਨੂੰ ਪਤਾ ਸਿੰਘ ਕਿਹਨੂੰ ਕਹਿੰਦੇ ਆ? ਕਹਿੰਦਾ ਹਾਂ ਜੀ। ਕਹਿੰਦਾ ਸਿੰਘ ਕਹਿੰਦੇ ਆ ਸ਼ੇਰ ਨੂੰ। ਕਹਿੰਦਾ ਚੰਗਾ, ਤੁਸੀਂ ਸਵਾ ਲੱਖ ਨਾਲ ਤਾਂ ਕਦੋਂ ਲੜੇ ਅਤੇ ਤੁਸੀਂ ਸਾਡੇ ਇੱਕ ਸ਼ੇਰ ਨਾਲ ਹੀ ਲੜ ਕੇ ਦਿਖਾ ਦਿਓ। ਉਹ ਕਹਿੰਦੇ ਸਾਨੂੰ ਲੜਾਓ ਫਿਰ, ਲਿਆਓ ਲਿਆਓ ਆਪਦੇ ਸ਼ੇਰ, ਲੜਾਓ। ਤਿਆਰ ਹੋ ਗਏ ਸਿੰਘ। ਕਿੱਥੇ ਉਹਨਾਂ ਨੂੰ ਹੱਥ ਕੜੀਆਂ, ਬੇੜੀਆਂ ਲੱਗੀਆਂ, ਸਾਰਾ ਕੁਛ ਲੱਗਿਆ। ਅਤੇ ਉੱਧਰ ਫੌਜਾਂ ਅਤੇ ਉੱਧਰ ਅਹਿਮਦ ਸ਼ਾਹ ਅਬਦਾਲੀ ਬੈਠਾ ਕੁਰਸੀ 'ਤੇ, ਅਤੇ ਉੱਧਰ ਬੈਠੀਆਂ ਫੌਜਾਂ ਖੜ੍ਹੀਆਂ ਚਾਰ ਸਿੰਘ ਵਿਚਾਲੇ ਫੜੇ ਵੇ ਆ, ਉਹਨਾਂ ਨਾਲ ਵਾਰਤਾਲਾਪ ਹੋ ਰਹੀ ਹੈ। ਕਹਿੰਦੇ ਜੀ ਲੜਾਂਗੇ ਸ਼ੇਰ ਨਾਲ, ਲਿਆਓ ਸ਼ੇਰ। ਕਹਿੰਦਾ ਇੱਕ ਸ਼ੇਰ ਨਹੀਂ, ਜੇ ਹੁਣ ਲਿਆਉਣੇ ਤਾਂ ਦੋ ਸ਼ੇਰ ਲਿਆਇਓ। ਅਹਿਮਦ ਅਲੀ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਤੁਹਾਡਾ ਭਲਾ, ਤੂੰ ਇੱਕ, ਅਸੀਂ ਇੱਕ ਨੂੰ ਕਹੀ ਜਾਂਦੇ, ਤੂੰ ਦੋ ਕਹੀ ਜਾਂਦਾ, ਦੋ ਨਾਲ ਤੂੰ ਕਿੱਥੋਂ ਲੜ ਲਏਗਾ? ਕਹਿੰਦਾ ਜੇ ਤੁਸੀਂ ਲਿਆਓ ਤਾਂ ਸਹੀ, ਮੈਂ ਦੋਹਾਂ ਨਾਲ ਹੀ ਲੜੂੰ। ਕਹਿੰਦਾ ਅੱਛਾ। ਲੋ ਵੀ ਇਹਨਾਂ ਦੇ ਪਤਾ ਕੀ ਹੁੰਦਾ ਸੀ ਅੱਗੇ, ਇਹਨਾਂ ਦੇ ਜਿਹੜੇ ਰਾਜੇ ਮਹਾਰਾਜੇ ਸੀ ਨਾ, ਇਹਨਾਂ ਦੇ ਹਾਥੀ ਸ਼ੇਰ ਪਿੰਜਰਿਆਂ 'ਚ ਪਾ ਕੇ ਰੱਖੇ ਹੁੰਦੇ ਸੀ ਦੁਸ਼ਮਣ ਨਾਲ ਲੜਾਉਣ ਦੀ ਖਾਤਰ। ਹਾਥੀ ਨੂੰ ਸ਼ਰਾਬ ਪੀ ਕੇ ਛੱਡ ਦਿੰਦੇ ਨੇ, ਜਿਵੇਂ ਬਚਿੱਤਰ ਸਿੰਘ ਨੇ ਲੜਿਆ ਹਾਥੀ ਨਾਲ, ਐਂ ਸ਼ਰਾਬ ਪੀ ਕੇ ਛੱਡ ਦਿੰਦੇ ਸੀ। ਅਤੇ ਇੱਧਰ ਬਾਘ ਸਿੰਘ ਨਾਲ ਵੀ ਛੱਡਿਆ ਸੀ ਹਾਥੀ। ਅਗਾਂਹ ਵਾਲੀ ਸਟੋਰੀ ਬਾਘ ਸਿੰਘ ਦੀ ਹਾਥੀ ਨਾਲ ਆਊਗੀ। ਜਦੋਂ ਭਾਈ ਸ਼ੇਰ ਤਿਆਰ ਕਰ ਬੰਦੇ ਉਹਨਾਂ ਦੇ ਕੀ ਸੀ ਸਰੀਰ ਦੇ ਉੱਤੇ ਕੱਲਾ ਕਛਹਿਰਾ ਅਤੇ ਉੱਤੇ ਦਸਤਾਰ ਅਤੇ ਬਾਕੀ ਸ਼ਸਤਰ ਪਹਿਨੇ ਸੀ, ਇੱਕ ਤਲਵਾਰ ਸੀ, ਦੋ ਇਹਨਾਂ ਦੇ ਕੋਲੇ ਨਾ ਜਮੂਰੇ ਹੁੰਦੇ ਆ ਸਿੰਘਾਂ ਦੇ, ਇੱਕ ਤਾਂ ਪੱਗ 'ਚ ਟੰਗਿਆ ਹੁੰਦਾ, ਆਮ ਦੇਖੋ ਨਿਹੰਗਾਂ ਸਿੰਘਾਂ ਦੇ ਹੁੰਦਾ ਐਡਾ ਕੁ ਛੋਟਾ ਜਿਹਾ, ਅਤੇ ਉਹਦੇ 'ਚ ਜ਼ਹਿਰ ਵੜੀ ਹੁੰਦੀ ਹੈ। ਜਦੋਂ ਕਿਸੇ ਦੇ ਉਹ ਲੱਗ ਜੇ ਨਾ ਐਂ ਕਰਕੇ ਚੁੰਬਕ ਵਾਂਗੂ ਅਤੇ ਵੱਜ ਜੇ ਉਹ ਸਰੀਰ ਦੇ ਵਿੱਚ, ਅਤੇ ਇੰਨਾ ਦਰਦ ਹੁੰਦਾ, ਬੇਹਿਸਾਬਾ ਦਰਦ, ਉਹਦੇ ਨਾਲ ਦਰਦ ਨਾਲ ਹੀ ਬੰਦਾ ਮਰ ਜਾਂਦਾ। ਅੱਜ ਵੀ ਪੁਰਾ ਇਹਨਾਂ ਸਿੰਘਾਂ ਕੋਲੇ ਵੀ ਹੋਣਗੇ, ਉਦੋਂ ਰੱਖਦੇ ਸੀ ਗੁਰੂ ਸਾਹਿਬ ਵੇਲੇ ਪੁੱਠ ਚਾੜ੍ਹ ਕੇ, ਉਦੋਂ ਤਲਵਾਰ ਸੀ। ਅਤੇ ਕੀ ਕਰਿਆ ਭਾਈ, ਜਦੋਂ ਛੱਡੇ ਦੋ ਸ਼ੇਰ ਅਤੇ ਖਾਲਸਾ ਹੋ ਗਿਆ ਤਿਆਰ, ਉਹਦੇ ਕਹਿੰਦੇ ਖੋਲ੍ਹ ਦਿਓ ਇਕੱਲੇ ਇਹਦੇ ਸੰਗਲ, ਜਿਹੜਾ ਪੈਰਾਂ ਨੂੰ ਸੰਗਲ ਆ ਨਾ, ਉਹ ਇਕੱਲਾ ਰਹਿਣ ਦਿਓ ਕਿਉਂਕਿ ਭੱਜ ਨਾ ਜਾਵੇ, ਭੱਜਣ 'ਚ ਵੀ ਇਹ ਹੁਸ਼ਿਆਰ ਹੈ।
ਪੈਰਾਂ 'ਚ ਇਕੱਲਾ ਸੰਗਲ ਰਹਿਣ ਤਾ ਅਤੇ ਦੂਜਾ ਸਾਰਾ ਸਰੀਰ ਛੱਡਤਾ। ਉੱਧਰੋਂ ਸ਼ੇਰ ਛੱਡ ਤੇ ਤਾਲੇ ਜੰਗਲਾ ਲਾ ਤਾ ਐਂ ਟਿਕਾ ਕੇ ਵੱਡਾ ਵੀ ਕਿਸੇ ਫੌਜਾਂ ਦੇ ਵਿੱਚ ਨਾ ਕਿਸੇ ਨੂੰ ਸ਼ੇਰ ਪੈ ਜੇ। ਜਦੋਂ ਦੋਏ ਸ਼ੇਰ ਛੱਡੇ ਜੰਗਲੇ 'ਚ ਅਤੇ ਉਹਦੇ ਹਾਠੂ ਸਿੰਘ ਨੇ ਨੂੰ ਗਏ। ਹਾਠੂ ਸਿੰਘ ਨੇ ਕੀ ਕਰਿਆ, ਇੱਕ ਤਾਂ ਇੱਥੇ ਆਪਦਾ ਦੁਪੱਟਾ ਲਪੇਟ ਕੇ ਸੱਜੇ ਹੱਥ 'ਚ ਅਤੇ ਇੱਕ 'ਚੋਂ ਉਹ ਕੱਢ ਲਿਆ ਜਮੂਰਾ ਕੱਢ ਕੇ, ਅਤੇ ਜਦੋਂ ਸ਼ੇਰ ਆਏ ਦੋ, ਇੱਕ ਦੇ ਤਾਂ ਐਂ ਜਦੋਂ ਮੂੰਹ ਅੱਡ ਕੇ ਪਿਆ ਅਤੇ ਇੱਕ ਤਾਂ ਮੂੰਹ 'ਚ ਥੁੰਨਤਾ, ਐਂ ਐਂ ਕਰਕੇ ਮੁੱਠੀ ਕਰਕੇ ਮੂੰਹ 'ਚ ਥੁੰਨਤੀ, ਅਤੇ ਦੂਜੇ ਨੇ ਜਿਹੜਾ ਉਹ ਸੀ ਉਹ ਉਹਦੇ ਝਬੋਤਾ ਮੂੰਹ 'ਤੇ ਕਰਕੇ ਦੂਜੇ ਸ਼ੇਰ ਦੇ। ਉਹ ਸ਼ੇਰ ਨੇ ਤਾਂ ਪਿੱਠ ਪਵਾ ਲਈ, ਉਹ ਨਹੀਂ ਮੁੜ ਕੇ ਦੇਖਿਆ। ਉਹਦਾ ਜਾ ਕੇ ਪਿੰਜਰੇ 'ਚ ਵੜ ਵੜ ਬਾਹਰ ਨੂੰ ਭੱਜੇ, ਛਾਲਾਂ ਮਾਰੇ ਉੱਤੋਂ ਦੀ ਵੀ ਮੈਨੂੰ ਕੱਢ ਦਿਓ ਬਾਹਰ। ਮੈਂ ਉੱਥੇ ਹੀ ਮਰ ਗਿਆ ਸ਼ੇਰ ਉਹ ਬੁੜਕ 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 ਕੇ। ਐਡੀ ਭੈੜੀ ਜ਼ਹਿਰ ਉਹਦੇ 'ਚ ਫੈਲੀ ਅਤੇ ਹਾਟੂ ਸਿੰਘ ਨੇ ਛੱਡਿਆ। ਉਹ ਕਹਿੰਦੇ ਪਤਾ ਨਹੀਂ ਛੱਡਿਆ ਕੀ ਹੈ ਯਾਰ, ਇਹਨੇ ਤਾਂ ਮਾਰਿਆ ਕੁਛ ਮਾੜਾ ਜਿਹਾ ਇਹਦੇ ਅਤੇ ਹਾਂ ਸ਼ੇਰ ਹੀ ਭੱਜ ਤੁਰਿਆ ਪਿੱਛੇ ਨੂੰ, ਧੜਕ ਧੜਕ ਕਰਕੇ ਮਰ ਗਿਆ ਇੰਨਾ ਡਰ ਕੇ ਸਿੰਘ ਤੋਂ। ਅਤੇ ਦੂਜੇ ਦੇ ਮੂੰਹ ਦੇ ਵਿੱਚ ਠੋਕਿਆ ਵਾਹ ਕਰਕੇ ਹੱਥ 'ਤੇ, ਸ਼ੇਰ ਤਾਂ ਛੱਡਿਆ ਅਤੇ ਉੱਧਰੋਂ ਜੀ ਅੰਦਰੋਂ ਜੀਭ ਫੜ ਲਈ। ਸ਼ੇਰ ਤਾਂ ਆਪਦੀ ਜੀਭ ਛੁਡਾਵੇ ਅਤੇ ਸਾਹ ਨਾ ਆਵੇ ਅਤੇ ਖਾਲਸਾ ਨੂੰ ਦੱਬੀ ਫਿਰੇ। ਅਤੇ ਮੈਂ ਉਹਨੇ ਕੀ ਕਰਿਆ, ਇੱਕ ਪੈਰ ਦੇ ਨਾਲ ਪਹਿਲਾਂ ਤਾਂ ਸੰਗਲ ਨੇੜੇ ਕਰਕੇ ਅਤੇ ਐਂ ਕਰਕੇ ਸੰਗਲ ਉਹਦੇ ਗਲ 'ਚ ਪਾ ਕੇ ਸੰਗਲ 'ਤੇ ਮਾਰਿਆ ਝਟਕਾ ਅਤੇ ਸ਼ੇਰ ਸੱਟ ਲਿਆ। ਸ਼ੇਰ ਤਾਂ ਹਫੂ ਦਫੂ ਹੋਇਆ ਪਿਆ ਸੀ, ਉਹਦੇ ਸਾਹ ਹੀ ਨਹੀਂ ਸੀ ਆਉਂਦਾ ਉਹਨੂੰ, ਜੀਭ ਪੱਟੀ ਗਈ। ਦੋਏ ਸ਼ੇਰ ਮਾਰਤੇ ਹਾਠੂ ਸਿੰਘ ਨੇ। ਇਹ ਆਪਣੀ ਕੌਮ ਖਾਲਸਾ। ਅਬਦਾਲੀ ਬੈਠਾ ਹੁਣ ਰਹਿ ਗਿਆ ਇੱਕ ਸਿੰਘ ਬਾਘ ਸਿੰਘ, ਉਹ ਤਾਂ ਪਾਸੇ ਬਾਤ ਵੀ ਸਿੰਘ ਸੂਰਮੇ ਜਿਹੜੀਆਂ ਗੱਲਾਂ ਤੂੰ ਕਹੀਆਂ ਸੀ ਪੂਰਾ ਮੈਂ। ਉਹ ਕਹਿਣ ਲੱਗਾ ਅਬਦਾਲੀ ਵੀ ਪੂਰਾ ਇਹ ਵੀ ਹੈਗਾ ਵਾ, ਪਰ ਹੁਣ ਦੇਖਣਾ ਇਹਨੂੰ ਵੀ ਹੈ। ਕਹਿੰਦੇ ਇਹਨੂੰ ਛੱਡੋ ਹਾਥੀ। ਉਹ ਕਹਿੰਦਾ ਜੀ ਇੱਕ ਨਹੀਂ ਫਿਰ ਦੋ ਲਿਆਓ, ਇੱਕ ਤਾਂ ਮੇਰਾ ਨਾਂ ਬਾਘ ਸਿੰਘ ਹੈ, ਇੱਕ ਮੇਰਾ ਨਾਂ ਸਿੰਘ ਹੈ। ਬਾਘ ਮਾਨੇ ਸ਼ੇਰ ਬਘਿਆੜ, ਅਤੇ ਦੂਜਾ ਮੇਰਾ ਸਿੰਘ ਹੈ। ਕਹਿੰਦਾ ਦੋ ਲਿਆਓ। ਉਹ ਦੋ ਹੀ ਲਿਆਏ ਹਾਥੀ, ਸ਼ਰਾਬ ਪਿਆ ਲਈ ਹਾਥੀਆਂ ਨੂੰ ਅਤੇ ਕੁੰਡੀਆਂ ਦੇਤੀਆਂ, ਕੁੰਡੀ ਦੇਤੀ ਕਿਰਪਾਨ। ਉਹਨੇ ਵੀ ਐਵੇਂ ਹੀ ਕਰਕੇ ਸਾਧ ਸੰਗਤ 'ਤੇ ਹਾਥੀ ਦੇ ਉੱਤੇ ਮਾਰ ਕੇ ਪਲਾਕੀ 'ਤੇ ਚੜ੍ਹ ਪੂਛ ਫੜ ਕੇ ਹਾਥੀ ਦੇ ਤਾਂ ਬਹਿ ਗਿਆ ਹੁੰਦੇ 'ਚ, ਉੱਤੇ ਬਹਿ ਕੇ ਅਤੇ ਉਹ ਕਿਰਪਾਨ ਉਹਦੇ ਐਂ ਮਾਰੇ ਅਤੇ ਹਾਥੀ ਬਾਹਰ ਨੂੰ ਭੱਜੇ। ਹਾਥੀ ਪਾਸੇ ਜੰਗਲਾ ਲਾਇਆ ਨਾ ਹਾਥੀ ਬਾਹਰ ਜਾਵੇ ਅਤੇ ਅੰਦਰੇ ਅੰਦਰ ਹਾਥੀ ਭੱਜਿਆ ਫਿਰਦਾ ਰਿਹਾ ਤਕੜਾ ਜਿਹਾ, ਦੋ ਘੰਟੇ ਡੇਢ ਘੰਟਾ ਭਜਾਈ ਹੋਈ ਫਿਰਦਾ ਰਿਹਾ। ਪੂਛ ਫੜ ਕੇ ਮਾਰ ਕੇ ਪਲਾਕੀ ਉੱਤੇ ਬਹਿ ਗਿਆ, ਉੱਤੋਂ ਕਿਰਪਾਨ ਕਬੋਵੇ, ਜਦੋਂ ਚੋਭ ਆਵੇ ਹਾਥੀ ਭੱਜੇ। ਉਹ ਦੇਖਣ ਤਮਾਸ਼ਾ। ਜਦੋਂ ਦੇਖਣ ਤਮਾਸ਼ਾ ਦੇ ਸਾਧ ਸੰਗਤ ਅਤੇ ਫਿਰ ਕੀ ਕਰਿਆ ਉਹਨੇ ਉਤਰ ਕੇ ਨਾ ਜਦੋਂ ਆਏ ਅਤੇ ਉਹਦੇ ਜਿਹੜੀ ਨਾਸਾ ਇੱਥੇ ਮੂੰਹ ਹੁੰਦਾ, ਜਦੋਂ ਹਾਥੀ ਨੇ ਐਂ ਜੇ ਕਰਿਆ ਤੇ ਉਹਨੇ ਮਾਰੀ ਐਸੀ, ਵਾਹਿਗੁਰੂ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ, ਅਤੇ ਬਾਣੀ ਪੜ੍ਹਦਾ ਸੀ ਸਿੰਘ ਅਤੇ ਸੁੱਡ ਹੋ ਗਈ।
ਸਿਆਣੇ ਕਹਿੰਦੇ ਜਦੋਂ ਹਾਥੀ ਦਾ ਸੁੰਡ ਵੱਢਿਆ ਜਾਵੇ ਬੌਰਾ ਹੋ ਜਾਂਦਾ। ਹਾਥੀ ਨੇ ਪਿੰਜਰੇ ਪੁੰਜਰੇ ਭੰਨਤੇ, ਦੋ ਹਾਥੀ ਸੀ, ਦੋਏ ਐਂ ਕਰੇ, ਦੋਹਾਂ ਨੇ ਪਿੰਜਰੇ ਭੰਨਤੇ ਤੇ ਪਿੱਛੇ ਲੜਤ ਲਤੜਤੀਆਂ ਫੌਜਾਂ, ਹਾਥੀ ਥਿਆਏ ਨਹੀਂ। ਇਹਨਾਂ ਦੇ ਹੁੰਦਿਆਂ ਹੁੰਦਿਆਂ ਤਾਂ ਜਾਣੀ ਤਵਾਰੀਖ ਦੱਸਦੀ ਹੈ, ਇਤਿਹਾਸ ਦੱਸਦਾ ਵੀ ਜਿੰਨਾ ਚਿਰ ਇਹਨਾਂ ਨੂੰ ਲਈ ਬੈਠੇ ਰਹੇ ਓਨਾ ਚਿਰ ਹਾਥੀ ਨਹੀਂ ਵਾਪਸ ਆਏ ਮੁੜ ਕੇ। ਪਤਾ ਨਹੀਂ ਕਿੱਥੇ ਇਹਨਾਂ ਨੇ ਬੰਨ੍ਹ ਤੇ, ਕਿੱਥੇ ਨੋੜ ਤੇ, ਕਿੱਥੇ ਸੁੱਟ ਤੇ ਉਹ ਅਬਦਾਲੀ ਨੇ। ਇਹੋ ਜਿਹੇ ਸਿੰਘ ਸੀ ਅਤੇ ਇਹੋ ਜਿਹੇ ਸਿੰਘ ਜੰਮਣੇ ਚਾਹੀਦੇ ਆਪਣੇ ਘਰਾਂ 'ਚ। ਅਬਦਾਲੀ ਕਹਿੰਦਾ ਓਏ ਫੌਜਾਂ ਨੂੰ ਕਹਿੰਦਾ ਉਰੇ ਆਓ, ਕਹਿੰਦਾ ਕਿਹਨੇ ਫੜਿਆ ਇਹ? ਕਹਿੰਦੇ ਤਾਂ ਹਾਥੀ ਸ਼ੇਰਾਂ ਨੂੰ ਨਹੀਂ ਨੇੜੇ ਆਉਣ ਦਿੱਤਾ ਇਹਨਾਂ ਨੇ ਤੇ ਤੁਸੀਂ ਤੁਹਾਡੇ ਕਿਵੇਂ ਕਾਬੂ ਆ ਗਏ? ਉਹ ਫੌਜੀ ਆਖਦੇ ਕਹਿੰਦੇ ਮਹਾਰਾਜ ਪਤਾ ਕੀ ਤੁਹਾਨੂੰ ਜਦੋਂ ਰਾਤ ਮਾਰਨ ਆਏ ਆ ਅਤੇ ਉੱਧਰੋਂ ਮੀਂਹ ਪੈਂਦਾ ਸੀ ਜ਼ੋਰ ਦਾ ਅਤੇ ਘੋੜੇ ਗਏ ਇਹਨਾਂ ਦੇ ਤਿਲਕ ਅਤੇ ਦੋਹਾਂ ਦੀਆਂ ਲੱਤਾਂ ਆ ਗਈਆਂ ਥੱਲੇ ਅਤੇ ਇਹ ਫਸੇ ਸੀ ਕਸੂਤੇ ਅਤੇ ਲੱਤ ਅਸੀਂ ਕੱਢਦੇ ਕੱਢ ਕੇ ਅਤੇ ਉਹ ਵੀ ਇਹਨਾਂ ਨੂੰ ਸੰਗਲ ਲਾ ਲਏ, ਹੱਥ ਕੜੀਆਂ ਲਾ ਲਈਆਂ, ਤਾਂ ਫੜੇ ਆ। ਕਹਿੰਦਾ ਅੱਛਾ। ਅਤੇ ਕਹਿੰਦਾ ਜੇ ਹੁਣ ਤੁਹਾਨੂੰ ਛੱਡ ਦਈਏ ਨਾ ਨਾ ਪਹਿਲਾਂ ਕਹਿੰਦਾ ਤੁਸੀਂ ਇਉਂ ਕਰੋ, ਕਹਿੰਦਾ ਯਾਰ ਇਹੋ ਜਿਹੇ ਬੰਦੇ ਮੇਰੀ ਫੌਜ 'ਚ ਹੋਣੇ ਚਾਹੀਦੇ ਆ। ਕਹਿੰਦਾ ਆਪਦੇ ਫੌਜੀਆਂ ਨੂੰ ਕਹਿੰਦਾ ਹੈਗਾ ਤੁਹਾਡੇ 'ਚੋਂ ਕੋਈ ਇਹੋ ਜਿਹਾ ਜਿਹੜਾ ਸ਼ੇਰ ਨਾਲ ਮੁਕਾਬਲਾ ਕਰੂ? ਕੋਈ ਨਹੀਂ ਚੱਕ ਕੇ ਸਭ ਨੀਵੀਆਂ ਪਾ ਕੇ ਬਹਿ ਗਏ। ਫਿਰ ਕਹਿੰਦੇ ਹੈਗਾ ਕੋਈ ਤੁਹਾਡਾ ਜੇ ਕੋਈ ਹਾਥੀ ਦਾ ਮੁਕਾਬਲਾ ਕਰੂਗਾ? ਸਭ ਨੀਵੀਆਂ ਪਾ ਕੇ ਬਹਿ ਗਏ। ਕਹਿੰਦਾ ਵਾਕਈ ਜਿਹੜੀ ਸਿੱਖ ਕੌਮ ਹੈ ਆਪਦਾ ਰਾਜ ਲੈ ਕੇ ਖੜੂ ਕਿਸੇ ਦਿਨ, ਕੋਈ ਨਹੀਂ ਇਹਨਾਂ ਨੂੰ ਹਰਾ ਸਕਦਾ। ਅਹਿਮਦ ਸ਼ਾਹ ਅਬਦਾਲੀ ਦੇ ਬੋਲ ਸੀ ਇਹ ਵੀ ਇਹਨਾਂ ਵਰਗੇ ਬੱਚੇ ਸਾਡੇ ਘਰੇ ਜੰਮਣੇ ਚਾਹੀਦੇ ਆ। ਤਾਂ ਉਹ ਬਾਨੋ ਆਈ ਸੀ, ਬਾਨੋ ਆਈ ਸੀ ਨਾ ਹਰੀ ਸਿੰਘ ਨਲੂਏ ਨੂੰ ਕਹਿੰਦੀ ਸੀ ਵੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ, ਵੀ ਕਿਤੇ ਉਹ ਮੇਰੇ ਨਾਲ ਕਿਤੇ ਇਸ ਤਰ੍ਹਾਂ ਮਿਲੀ ਮਿਲੀ ਪਊਗਾ ਮੈਨੂੰ। ਇਹਨਾਂ ਦੇ ਕਿਰਦਾਰ ਵੀ ਬਹੁਤ ਵੱਡੇ ਆ, ਬਹੁਤ ਉੱਚੇ ਆ, ਤਾਂ ਹੀ ਇਹ ਕੁਰਬਾਨੀਆਂ ਕਰਦੇ ਆ, ਤਾਂ ਹੀ ਗੁਰੂ ਇਹਨਾਂ ਦੇ ਨਾਮ ਚੱਲਦੇ ਆ। ਜਦੋਂ ਉਹਨਾਂ ਨੇ ਕਿਹਾ ਨਾ ਵੀ ਸਾਡੀ ਫੌਜ 'ਚ ਹੋਣੇ ਚਾਹੀਦੇ ਆ, ਤੁਸੀਂ ਨਹੀਂ ਮੰਨੇ। ਕਹਿੰਦੇ ਚੰਗਾ ਫਿਰ ਇਹਨੂੰ ਸ਼ਹੀਦ ਕਰ ਦਿਓ, ਫਿਰ ਸ਼ਹੀਦ ਕਰਤੇ ਸੀ ਉਹ। ਜਾਂ ਕਰਕੇ ਉਹਨੇ ਕਿਹਾ ਸੀ ਅਹਿਮਦ ਸ਼ਾਹ ਅਬਦਾਲੀ ਨੇ ਵੀ ਕਦੇ ਕੌਮ ਨਹੀਂ ਹਰੂਗੀ, ਇਹਨਾਂ ਦੇ ਘਰ ਤਾਂ ਇਹੋ ਜਿਹੇ ਪੁੱਤਰ ਪੈਦਾ ਹੁੰਦੇ ਅਤੇ ਇਹਨਾਂ ਦੀਆਂ ਮਾਵਾਂ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਇਹਨਾਂ ਦੇ ਪਿਓ ਹੋਣਗੇ ਜਿਨ੍ਹਾਂ ਨੇ ਇਹ ਜੰਮੇ ਆ, ਕਿੰਨੀ ਕੁ ਬਾਣੀ ਪੜ੍ਹਦੇ ਹੋਣਗੇ, ਕਿੰਨੇ ਕੁ ਬਾਣੇ 'ਚ ਹੋਣਗੇ ਜਿਨ੍ਹਾਂ ਨੇ ਹਾਠੂ ਸਿੰਘ ਅਤੇ ਬਾਘ ਸਿੰਘ ਜੰਮਾ ਜੰਮੇ ਆ। ਐਵੇਂ ਭਾਈ ਸੁੱਖਾ ਸਿੰਘ ਦਾ ਇਤਿਹਾਸ ਉਹਨੂੰ ਪਿੱਛੇ ਪੜ੍ਹਿਓ, ਜਿਹੜੀਆਂ ਪਿਛਲੀਆਂ ਵੀਡੀਓ ਪਾਈਆਂ ਮੈਂ ਉਹਨਾਂ ਦੇ ਵਿੱਚ ਸੁੱਖੇ ਸਿੰਘ ਦਾ ਇਤਿਹਾਸ ਹੈ। ਐ ਉਹ ਉਹਨੇ ਵੀ ਅਹਿਮਦ ਸ਼ਾਹ ਦੇ ਅਬਦਾਲੀਆਂ ਨੂੰ ਫੌਜਾਂ ਨੂੰ ਵੀ ਇਕੱਲੇ ਸੁੱਖੇ ਨੇ ਭੜਕਾ ਤੇ ਸੀ ਬਹੁਤ ਜਾਣੇ। ਸੁੱਖਾ ਸੁੱਖਾ ਸਿੰਘ ਹੁੰਦੀ ਜਿਹਨੂੰ ਇੰਨੇ ਜੌਹਰ ਆਉਂਦੇ ਸੀ, ਇੰਨੀ ਕਲਾ ਆਉਂਦੀ ਸੀ।
ਆਪਣੇ ਜਿਹੜੇ ਪੁਰਾਤਨ ਸਿੰਘ ਸੀ, ਉਹ ਗੱਤਕਾ ਸਿੱਖਦੇ ਸੀ। ਜਦੋਂ ਲੜਾਈ ਗੋਲੀਆਂ ਤੋਂ ਬਾਅਦ, ਰਫਲਾਂ ਤੋਂ ਬਾਅਦ ਰੌਂਦ ਮੁੱਕ ਜਾਣ, ਫਿਰ ਲੜਾਈ ਹੁੰਦੀ ਆ ਗੱਤਕੇ ਵਾਲੀ। ਫਿਰ ਉਹ ਜਿੱਤੂਗਾ ਜਿਹਦਾ ਗੱਤਕਾ ਖੇਡਿਆ ਹੋਇਆ। ਉਦੋਂ ਗੱਤਕਿਆਂ ਦੇ ਆਹ ਲੱਗਦੇ ਹੁੰਦੇ ਸੀ ਅਖਾੜੇ, ਅੱਜ ਵੀ ਲੱਗਦੇ, ਅੱਜ ਵੀ ਆਪਣੇ ਸਿੰਘਾਂ ਨੂੰ ਸਿਖਾਉਂਦੇ ਆ ਗੁਰਦੁਆਰਿਆਂ 'ਚ। ਗੱਤਕਿਆਂ ਦੇ ਅਖਾੜੇ ਲੱਗਦੇ ਆ, ਫਲਾਨੇ ਅਖਾੜੇ ਵਾਲਾ ਸਿੰਘ, ਫਲਾਨੇ ਫਲਾਨੇ ਅਖਾੜੇ ਵਾਲਾ ਸਿੰਘ, ਵੱਡੇ ਵੱਡੇ ਟੋਕਿਆਂ ਨਾਲ ਟਣ ਟਣ ਹੁੰਦੀ ਆ ਜਦੋਂ ਖੜਕਦੇ ਆ। ਅੱਜ ਵੀ ਹੈਗੇ ਤਿਆਰ ਕਰਦੇ ਆ ਸਿੰਘ, ਪਰ ਮੈਂ ਤਾਂ ਕਹਿੰਦਾ ਹਰ ਇੱਕ ਦੇ ਘਰੇ ਇੱਕ ਸਿੰਘ ਪੈਦਾ ਹੋਣਾ ਚਾਹੀਦਾ ਇਹੋ ਜਿਹਾ ਹਾਟੂ ਸਿੰਘ ਤੇ ਬਾਘ ਸਿੰਘ ਵਰਗਾ। ਆਪਣਾ ਜੋਰਾਵਰ ਸਿੰਘ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਜਰਨਲ ਹੋਇਆ, ਜਿਹਨੇ ਤਿੱਬਤ 'ਤੇ ਰਾਜ ਕਰਿਆ, ਤਿੱਬਤ 'ਤੇ, ਵਿਸਾਖਾਪਟਨਮ ਇਹ ਜਿੱਤੇ ਸੀ ਇਲਾਕੇ ਉਹਦੇ, ਅਤੇ ਚੀਨ ਨਾਲ ਸੰਧੀ ਹੋ ਕੇ ਮੋੜੇ ਵੇ ਆ ਵੀ ਆ ਸਾਡਾ ਜੀ। ਉਹ ਕਹਿੰਦੇ ਤੁਹਾਡਾ ਤਾਂ ਹੁਣ ਰਾਜ ਗਿਆ, ਚੀਨ ਦੇ ਨਾਲ ਸੰਧੀ ਸੀ ਰਣਜੀਤ ਸਿੰਘ ਦੀ। ਉਹ ਕਹਿੰਦਾ ਤੁਹਾਡਾ ਤਾਂ ਹੁਣ ਰਾਜ ਰਣਜੀਤ ਸਿੰਘ ਜੀ ਤੁਹਾਡਾ ਸੁਰਗਵਾਸ ਹੋ ਗਿਆ ਅਤੇ ਤੁਹਾਡਾ ਰਾਜ ਅੰਗਰੇਜ਼ਾਂ ਨੇ ਲੈ ਜਾਣਾ, ਤੁਸੀਂ ਸਾਨੂੰ ਦੇ ਦਿਓ ਆਹ ਇਲਾਕਾ। ਅਤੇ ਜੋਰਾਵਰ ਸਿੰਘ ਦੀ ਲਿਖਤ ਹੋਈ ਵੀ ਆ ਵੀ ਜਦ ਸਾਡਾ ਰਾਜ ਦੁਬਾਰਾ ਆਊ ਅਤੇ ਤੁਹਾਨੂੰ ਸਾਨੂੰ ਵਾਪਸ ਕਰਨਾ ਪਊ, ਰਾਜ ਤਾਂ ਤੈਨੂੰ ਦੇ ਜਾਂਦਾ। ਜੋਰਾਵਰ ਸਿੰਘ ਨਾ ਆਪਣੇ ਲਿਖਤੀ ਰੂਪ ਦੇ ਵਿੱਚ ਹੋਇਆ ਵਾ। ਜਿਹੜਾ ਇਹ ਕਹਿੰਦੇ ਨਾ ਮੋਦੀ ਹੁਣੀ ਕਹਿੰਦੇ ਸੋਲਾਂ ਹਜ਼ਾਰ ਕਿਲੋਮੀਟਰ ਨੱਪੀ ਬੈਠੇ, ਉਹ ਨੱਪਿਆ ਨਹੀਂ, ਉਹ ਖਾਲਸੇ ਦਾ ਹੈ। ਚੀਨ ਵਾਲੇ ਕਹਿੰਦੇ ਜਦੇ ਖਾਲਸਾ ਰਾਜ ਆ ਗਿਆ ਉੱਦਾਂ ਹੀ ਦੇ ਦੂੰ, ਤੁਹਾਡੀ ਕਿਸੇ ਦੀ ਹਸਤੀ ਨਹੀਂ ਮੇਰੇ ਨਾਲ ਗੱਲ ਕਰਨ ਦੀ। ਇਹ ਜਿਹੇ ਆਪਣੇ ਸੂਰਮੇ ਹੋਏ ਆ। ਆਹ ਹੁਣ ਬਾਬਾ ਜਰਨੈਲ ਸਿੰਘ ਤਾਂ ਦੇਖਿਆ ਹੀ ਆ ਨਾ, ਆਹ ਤਾਂ ਹੁਣੇ ਵੀਹਵੀਂ ਸਦੀ 'ਚ ਹੀ ਹੋਏ ਆ। ਜਨਰਲ ਸੁਬੇਗ ਸਿੰਘ, ਜਨਰਲ ਹਰਬਖਸ਼ ਸਿੰਘ, ਇਹਨੇ ਇਕਹੱਤਰ ਦੀ ਜੰਗ ਵੇਲੇ ਜੰਗ ਵੇਲੇ ਪੈਂਹਠ ਵੇਲੇ ਮੂੰਹ ਮੋੜੇ ਸੀ ਪਾਕਿਸਤਾਨ ਦੇ, ਉੱਤੇ ਆ ਚੜ੍ਹੇ ਸੀ, ਛਾਤੀ ਡਾਹ ਕੇ ਮੂਹਰੇ ਖੜ੍ਹ ਗਿਆ ਸੀ, ਕਹਿੰਦਾ ਮੇਰੇ ਉੱਤੋਂ ਦੀ ਟੈਂਕ ਲੰਘ ਕੇ ਜਾਣਗੇ ਦਿੱਲੀ ਨੂੰ, ਮੈਂ ਹਰਿਮੰਦਰ ਸਾਹਿਬ ਨਹੀਂ ਜਾਣ ਦਿੰਦਾ, ਮੈਂ ਪੰਜਾਬ ਨਹੀਂ ਜਾਣ ਦਿੰਦਾ, ਮੇਰੀ ਲੋਥਾਂ ਤੋਂ ਦੀ, ਸਿੱਖਾਂ ਦੀਆਂ ਲੋਥਾਂ ਤੋਂ ਦੀ ਲੰਘ ਕੇ ਟੈਂਕ ਜਾ ਸਕਦੇ ਆ। ਐਂ ਖੜ੍ਹ ਕੇ ਛਾਤੀ ਤਾਣ ਕੇ ਇਹੋ ਜਿਹਾ ਲੈਕਚਰ ਕਰਿਆ ਅਤੇ ਸਾਰੀ ਸਿੱਖ ਫੌਜ ਫਿਰ ਟੈਂਕਾਂ ਨੂੰ ਚੜ੍ਹ ਗਈ, ਕਿਤੇ ਉਹਨਾਂ ਦੀਆਂ ਤੋਪਾਂ ਨੂੰ ਹੱਥ ਪਾ ਲਏ, ਕਿਧਰੇ ਪੁਲ ਭੰਨਤੇ, ਘੰਟਿਆਂ 'ਚ ਹੀ ਮੂੰਹ ਮੋੜਤਾ ਸੀ ਲੜਾਈ ਦਾ। ਇਹ ਆ ਜੁਰਤ ਖਾਲਸੇ 'ਚ। ਮੇਰੇ ਵੀਰ ਆਪਦੇ ਘਰੇ ਗੁਟਕਾ ਸਾਹਿਬ ਰੱਖਿਆ ਕਰੋ, ਪਾਠ ਕਰਿਆ ਕਰੋ ਅੰਮ੍ਰਿਤ ਵੇਲੇ। ਜਿਹੜਾ ਬੱਚਾ ਪੈਦਾ ਹੁੰਦਾ, ਚਾਹੇ ਮੁੰਡਾ ਚਾਹੇ ਕੁੜੀ, ਅਤੇ ਉਹਨੂੰ ਜਦੋਂ ਵੀ ਤੁਸੀਂ ਦੇਣਾ ਨਾ, ਉਹਨੂੰ ਗੁੜ੍ਹਤੀ ਦੇਣੀ ਹੈ ਜਪੁਜੀ ਸਾਹਿਬ ਦੇ ਪਾਠ ਦੀ, ਆਨੰਦ ਸਾਹਿਬ ਦੇ ਪਾਠ ਦੀ, ਅਤੇ ਜਾਂ ਭੱਜ ਕੇ ਗੁਰਦੁਆਰਾ ਸਾਹਿਬ ਤੋਂ ਕੁੰਭ ਦਾ ਪਾਣੀ ਲੈ ਕੇ ਆਇਆ ਕਰੋ, ਉਹਦੀ ਦੇਵੋ ਗੁੜ੍ਹਤੀ।
ਨਹੀਂ ਤਾਂ ਕਦੇ ਖੰਡੇ ਦੀ ਦਿੱਤੀ ਜਾਵੇ ਨਾ, ਤੇ ਫਿਰ ਉਹ ਤਾਂ ਲੋਹੇ 'ਤੇ ਸੁਹਾਗਾ ਹੀ ਆ। ਚਾਹੇ ਕੁੜੀ ਹੋਏ ਚਾਹੇ ਮੁੰਡਾ, ਫਿਰ ਸਿੱਖ ਇਤਿਹਾਸ ਨੂੰ ਸਮਰਪਿਤ ਹੋ ਜਾਊਗਾ ਉਹ। ਅੱਜ ਤਾਂ ਆਪਾਂ ਜਰਾ ਗੀਤਾਂ ਮਗਰ ਲਾ ਤਾ, ਲੋ ਹਥਿਆਰਾਂ ਮਗਰ ਹਥਿਆਰ ਚੁਕਾਤੇ, ਆਹ ਕਟਾ ਵੱਢ ਹੋਈ ਜਾਂਦੀ ਹੈ, ਉੱਥੇ ਚਾਰ ਮਾਰਤੇ, ਉੱਥੇ ਮਾਰਤੇ, ਉੱਥੇ ਛੇ ਗੋਲੀਆਂ ਮਾਰ ਗਏ, ਉੱਥੇ ਚਾਰ ਗੋਲੀਆਂ ਮਾਰ ਗਏ। ਇਹ ਇਹਨਾਂ ਨੇ ਦਿੱਤੀਆਂ ਦੇਣਾ ਆਪਾਂ ਨੂੰ। ਉਹ ਢਾਡੀ ਵਾਰਾਂ ਲੱਗਣ ਸਟੇਜਾਂ 'ਤੇ, ਢਾਡੀ ਵਾਰਾਂ ਆ ਜਿੱਥੇ ਤੁਸੀਂ ਬਰਸੀਆਂ ਆਪਾਂ ਮਨਾਉਂਦੇ ਆ ਨਾ, ਉੱਥੇ ਢਾਡੀ ਸੱਦਿਆ ਕਰੋ ਜਿਹੜਾ ਲੂੰ ਕੰਡਾ ਖੜ੍ਹਾ ਕਰਨ। ਆਪਣੀ ਕੌਮ ਦਾ ਜਿਹੜਾ ਖੂਨ ਆ ਨਾ, ਸੌਂ ਚੱਲਿਆ ਸੌਂ, ਇਹਨੂੰ ਦੁਬਾਰਾ ਜਗਾਉਣ ਦੀ ਖਾਤਰ ਢਾਡੀ ਸਿੰਘਾਂ ਦੀਆਂ ਵਾਰਾਂ ਜ਼ਰੂਰੀ ਆ ਲੱਗਣ। ਅਲਬੇਲੇ ਵਰਗੇ ਸਿੰਘ ਹੋਣੇ ਜ਼ਰੂਰੀ ਆ। ਜਿਹੜੇ ਆਪਣੇ ਆਉਂਦੇ ਆ ਮੱਦੋਕੀ ਸਿੰਘ ਕਿੰਨੇ ਆਉਂਦੇ ਆ ਜਥੇ ਝੋਟੀ ਵਾਲੇ, ਉਹ ਸਾਰੇ ਜਥੇ ਖੂਨ ਕਰਦੇ ਆ ਗਰਮ। ਪੰਜਾਬ ਦਾ ਖੂਨ ਸੌਂ ਚੱਲਿਆ, ਤਾਂ ਹੀ ਆਪਣੇ 'ਤੇ ਮਾਰਾਂ ਹੋ ਰਹੀਆਂ ਚਾਰ ਚੁਫੇਰਿਓਂ। ਪੰਜਾਬ ਤਾਂ ਕਈ ਨੇ ਉਹੀ ਸਮਝ ਲਿਆ ਵੀ ਤਾਂ ਬੋਲਾ ਹੈ, ਇਹ ਤਾਂ ਭੋਲੇ ਲੋਕ ਆ, ਜਦੋਂ ਮਰਜ਼ੀ ਇੱਧਰ ਲਾ ਲਓ, ਉੱਧਰ ਲਾ ਲਓ, ਇੱਧਰ ਲਾ ਲਓ, ਉੱਧਰ। ਚਾਰ ਸੌ ਨੂੰ ਜਾਂ ਚਾਰ ਦਿਨ ਤੁਹਾਨੂੰ ਕੋਈ ਹੋਰ ਤਰੀਕਾ ਦੇਣਾ, ਆਪਾਂ ਉੱਧਰ ਹੀ ਭੱਜੇ ਫਿਰਦੇ ਰਹਿੰਦੇ, ਉਹ ਮਾਰ ਤੇ ਓਏ, ਉਹਨੇ ਪੱਟ ਤੇ ਓਏ, ਉੱਧਰ ਲੜਾਈ ਲਾ ਗਏ। ਕੋਈ ਲੜਾਈ ਲੜੂਈ ਨਹੀਂ ਲੱਗਣੀ। ਇਹ ਸਭ ਆਪਣੇ ਇੱਧਰ ਚੱਕਰ ਪਾਣੀਆਂ ਪੁਣੀਆਂ ਦੇ ਚੱਕਰ ਹੀ ਹੈ। ਆਪਾਂ ਨਹੀਂ ਭਰਮਾਇਆ ਜਾ ਰਿਹਾ। ਸੁਰਤੀ ਬਦਲਣੀ ਹੁੰਦੀ ਆ ਥੋੜ੍ਹੇ ਜਿਹੇ ਚਿਰ ਬਾਅਦ। ਹੁਣ ਜੰਗ ਦਾ ਤੁਸੀਂ ਹੋਰ ਠਹਿਰੋ, ਮਹੀਨੇ ਵੀਹ ਦਿਨ ਹੋਰ ਚੱਲ ਪੈਣਾ ਕੁਛ ਨਾ ਕੁਛ, ਅਤੇ ਉੱਧਰ ਸਕੰਜਾ ਕਸੀ ਜਾਂਦੇ ਆ ਸਿੱਖਾਂ ਦਾ। ਆਪਾਂ ਸਮਝ ਗਏ, ਸੋਚ ਗਏ, ਗੁਰੂ ਵਾਲੇ ਬਣੀਏ, ਗੁਰੂ ਦੀਆਂ ਕਿਤਾਬਾਂ ਗ੍ਰੰਥ ਪੜ੍ਹਿਆ ਕਰੀਏ। ਸੁਣਨ ਨਾਲੋਂ ਪੜ੍ਹਨ ਦਾ ਜ਼ਿਆਦਾ ਮਹੱਤਵ ਆ, ਪੜ੍ਹ ਕੇ ਦਿਮਾਗ 'ਚ ਵੜਦੀ ਆ ਗੱਲ। ਇਹ ਜੇ ਆਪਣੇ ਸਿੰਘ ਸੂਰਮੇ ਹੋਏ ਆ, ਭਾਈ ਤਾਰੂ ਸਿੰਘ ਕੋਪਰੀ ਲਹਾ ਲਈ, ਕੇਸ ਨਹੀਂ ਕੱਟਣ ਦਿੱਤੇ, ਅਤੇ ਨਾਲੇ ਇਹ ਵੀ ਕਹਿਤਾ ਸੀ ਜ਼ਕਰੀਆ ਖਾਨ ਤੈਨੂੰ ਮੂਹਰੇ ਲਾ ਕੇ ਲੈ ਕੇ ਜਾਊਂ, ਅਤੇ ਬਾਈ ਦਿਨ ਆਪਦੇ ਆਪ ਨੂੰ ਜਿਉਂਦਾ ਰੱਖਿਆ, ਮੌਤ ਨੂੰ ਘੜਿਆ ਲੈਂਦਾ ਸਿੰਘ ਆ ਜਿਹੜਾ ਮੌਤ ਨੂੰ ਬਾਈ ਦਿਨ ਘੜਿਆਈ ਰੱਖੀ। ਇੱਕ ਬਾਈਵੇਂ ਜਾਂ ਤੇਈ ਦਿਨ ਜਿੱਦੇ ਦਿਸਿਆ ਨਾ ਵੀ ਇਹਦਾ ਹੁਣ ਬੰਨ੍ਹ ਟੁੱਟ ਗਿਆ, ਅਤੇ ਛਿੱਤਰ ਠੋਕ ਕੇ ਟਕਾ ਟਕਾ ਸਿਰ 'ਚ, ਅਤੇ ਜ਼ਕਰੀਏ ਖਾਨ ਦੀ ਉੱਥੇ ਹੀ ਮੌਤ ਹੋ ਗਈ। ਅਤੇ ਉੱਧਰ ਭਾਈ ਤਾਰੂ ਸਿੰਘ ਵੀ ਕਹਿੰਦੇ ਵੀ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੱਲਿਆ ਮੈਂ ਜ਼ਕਰੀਏ ਨੂੰ ਲੈ ਕੇ, ਹੁਣ ਜਿਹੜਾ ਮੇਰਾ ਬੋਲ ਸੀ ਪੂਰਾ ਹੋ ਗਿਆ। ਸਰੀਰ ਛੱਡਤਾ ਭਾਈ ਤਾਰੂ ਸਿੰਘ ਨੇ ਵੀ, ਅਤੇ ਜੁੱਤੀਆਂ ਮਾਰ ਮਾਰ ਕੇ ਲੈ ਕੇ ਗਿਆ ਜ਼ਕਰੀਏ ਖਾਨ ਨੂੰ। ਧਰਮਰਾਜ ਕੋਲੇ ਛੱਡ ਕੇ ਆਪ ਗੁਰੂ ਸਾਹਿਬ ਕੋਲੇ ਪਹੁੰਚਿਆ। ਇਹ ਆ ਜੁਰਤ ਸਿੰਘਾਂ ਦੀ।
ਭਾਈ ਸਾਹਿਬ ਸ਼ੇਖ ਸਵੇਗ ਸਿੰਘ ਚੜ੍ਹੇ ਚਰਖੜੀਆਂ 'ਤੇ, ਕਿਵੇਂ ਕਹਿੰਦੇ ਸਾਡਾ ਧਰਮ ਬਚਣਾ ਚਾਹੀਦਾ, ਸਰੀਰ ਜਾਂਦਾ ਜਾਊ ਜਾਵੇ। ਪਟਾਕੇ ਪੈਂਦੇ ਸਰੀਰ ਦੇ, ਕੜਕ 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 ਹੱਡੀਆਂ ਟੁੱਟਦੀਆਂ ਜਦੋਂ ਚਰਖੜੀ 'ਤੇ ਚਾੜ੍ਹਦੇ ਸੀ, ਤੇ ਨਾ ਸੁਣਦੀਆਂ ਸੀ ਇੱਕ ਦੂਜੇ ਨੂੰ। ਕਿਤੇ ਹੋਊ ਪਿਓ ਇਹੋ ਜਿਹਾ ਵੀ ਜਿਹੜਾ ਆਪਦੇ ਪੁੱਤ ਦੀਆਂ ਹੱਡੀਆਂ ਆਪਣੀਆਂ ਅੱਖਾਂ ਦੇ ਸਾਹਮਣੇ ਤੁੜਾਈ ਜਾਂਦਾ ਹੋਊ। ਅੱਜ ਉਹਨਾਂ ਦੇ ਜ਼ਰੀਏ ਆਪਾਂ ਸਿੱਖ ਕਹਾਉਂਦੇ ਹਾਂ, ਉਹਨਾਂ ਦੇ ਜ਼ਰੀਏ। ਪਰ ਉਦੋਂ ਮੁੜ ਕੇ ਕੋਈ ਸੂਰਮਾ ਐਸਾ ਜੰਮਿਆ ਨਹੀਂ, ਪਰ ਚੁਰਾਸੀ 'ਚ ਹੋਏ ਆ ਆਪਣੇ। ਇਹ ਪੁਲਿਸ ਵਾਲੇ ਦੱਸਦੇ ਨਹੀਂ, ਬਹੁਤ ਸਿੰਘ ਸੂਰਮੇ ਇਹਨਾਂ ਦੇ ਮੂਹਰੇ ਅੜੇ ਆ, ਜਿਨ੍ਹਾਂ ਨੇ ਕੇ ਪੀ ਐਸ ਗਿੱਲ ਦੇ ਮੂੰਹ 'ਚ ਥੁੱਕਤਾ ਸੀ। ਕਹਿੰਦਾ ਇੰਨਾ ਹੀ ਘੁਆਲਾ ਵੀ ਇਹ ਕਿਹਨੇ ਥੁੱਕਿਆ। ਤੇ ਉਧਰ ਇੱਕ ਸਿੰਘ ਨੇ ਚਪੇੜ ਮਾਰਤੀ ਸੀ ਕੇ ਪੀ ਐਸ ਗਿੱਲ ਦੇ, ਚਪੇੜ ਮੂੰਹ 'ਤੇ ਟਿਕਾ ਕੇ। ਇਸ ਤਰ੍ਹਾਂ ਦੇ ਸੂਰਮੇ ਹੋਇਆ। ਇੱਧਰ ਇੱਕ ਸਿੰਘ ਹੋਇਆ, ਉਹਦਾ ਮੈਨੂੰ ਨਾਂ ਨਹੀਂ ਚੇਤੇ। ਉਹ ਸਿੰਘ ਨੇ ਕਹੀ ਤੁਹਾਨੂੰ ਅੰਬ ਨਾਲ ਬੰਨ੍ਹ ਕੇ ਲੱਗੇ ਨਾ ਗੋਲੀਆਂ ਮਾਰਨ। ਉਹ ਕਹਿੰਦਾ ਲੈ ਗੱਲ ਸੁਣ ਲਓ ਹੁਣ ਮੇਰੀ, ਪੁਲਿਸ ਵਾਲਿਆਂ ਨੂੰ ਕਹਿੰਦਾ ਮੈਂ ਆ ਗੁਰੂ ਦਾ ਸਿੰਘ, ਹੁਣ ਮੇਰੇ ਪੈਰ ਦੇ ਗੂਠੇ ਤੋਂ ਲੱਗੋ ਗੋਲੀ ਮਾਰਨ, ਦੇਖਿਓ ਕਿਤੇ ਸੀਨੇ 'ਚ ਮਾਰ ਕੇ ਹੁਣੇ ਮਾਰ ਦੇਵਾਂ, ਲੱਗੋ ਪੈਰ ਦੇ ਗੂਠੇ ਤੋਂ ਹੌਲੀ ਹੌਲੀ ਆਓ ਤਾਂ ਨੂੰ, ਤੇ ਮੈਂ ਕਰਦਾ ਜਪੁਜੀ ਸਾਹਿਬ ਦਾ ਪਾਠ ਤੇ ਤੁਸੀਂ ਮਾਰੋ ਗੋਲੀਆਂ। ਅੰਬ ਨਾਲ ਬੰਨ੍ਹ ਕੇ ਢਹਿ ਪਈ, ਅੰਬ ਨਾਲ ਬੰਨ੍ਹ ਕੇ ਮਾਰਿਆ ਸੀ। ਉਹਦਾ ਮੇਰੇ ਮੂੰਹ 'ਤੇ ਨਾਂ ਪਿਆ, ਉਹ ਕਿੱਥੋਂ ਵਾਲਾ ਸੀ ਸਿੰਘ, ਹੈਗਾ ਸਿੰਘ ਉੱਥੋਂ ਦਾ ਪੱਤਰਕਾਰ ਵੀ ਇੱਕ ਵੀਰ ਸਾਡਾ। ਇਹੋ ਜਿਹੇ ਸਿੰਘ ਹੋਏ ਆ। ਆ ਭਾਈ ਬੋਸੋਂ ਵਾਲੇ ਨੇ ਤਖਤੇ ਆਪਦੇ ਲੁਹਾ ਕੇ ਥਾਣੇ 'ਤੇ ਲੱਗੇ ਵੇ ਸੀ ਤਖਤੇ, ਲੁਹਾ ਕੇ ਘਰੇ ਲੁਆਏ ਵੇ ਆ, ਅੱਜ ਘਰੇ ਲੱਗੇ ਵੇ ਤਖਤੇ ਆ। ਇਹ ਹੁੰਦੀ ਆ ਜੁਰਤ ਸਿੰਘਾਂ ਦੇ ਵਿੱਚ। ਆਹ ਹਵਾਰੇ ਉਹਨਾਂ ਨੇ ਕਹਿਤਾ ਕਿ ਨਹੀਂ ਅਸੀਂ ਇੰਨੀ ਮੰਨਣੀ ਕੋਈ ਨਹੀਂ, ਸਾਡੀ ਜਾਨ ਜਾਂਦੀ ਜਾਵੇ, ਸਾਨੂੰ ਕੋਈ ਆਉਣ ਦਾ ਬਾਹਰ ਆਉਣ ਦਾ ਸ਼ੌਂਕ ਨਹੀਂ, ਬਾਹਰ ਆ ਕੇ ਅਸੀਂ ਗੱਤਕਾ ਨਹੀਂ ਖੇਡਣਾ, ਇਹੀ ਕੰਮ ਹੀ ਕਰਨੇ ਆ, ਕੋਈ ਨਹੀਂ ਅਸੀਂ ਈਨ ਨਹੀਂ ਮੰਨਣੀ। ਕਹਿੰਦੇ ਆ ਨਾ ਤੁਸੀਂ ਕਹਿ ਦਿਓ ਵੀ ਸਾਥੋਂ ਗਲਤੀਆਂ ਹੋ ਗਈਆਂ, ਸਾਨੂੰ ਹੁਣ ਮਾਫ ਕਰ ਦਿਓ। ਉਹ ਕਹਿੰਦੇ ਕਿਉਂ ਕਰੀਏ, ਨਾ ਗਲਤੀ ਕਰੀਏ ਨਾ ਮਾਫ ਕਹੀਏ, ਅਸੀਂ ਤਾਂ ਆਪਦਾ ਅਸੀਂ ਤਾਂ ਆਪਦੀ ਸਿੱਖ ਕੌਮ ਬਚਾਈ ਆ। ਮਾਰੀ ਤੁਰੇ ਆਉਂਦੇ ਸੀ, ਮਾਰੀ ਤੁਰੇ ਆਉਂਦੇ, ਉਦੋਂ ਮੁੜ ਕੇ ਕਤਲ ਦੱਸ ਦਿਓ ਹੋਇਆ, ਜੇ ਪੁਲਿਸ ਦਾ ਇੱਕ ਵੀ ਕਤਲ ਹੋਇਆ ਤਾਂ।
ਇਹੋ ਜਿਹੇ ਸਿੰਘ ਪੈਦਾ ਹੋਣੇ ਚਾਹੀਦੇ ਆ ਸਾਧ ਸੰਗਤ ਘਰਾਂ ਦੇ ਵਿੱਚ। ਜੇ ਪੈਦਾ ਤਾਂ ਹੋਣਗੇ ਜੇ ਆਪਾਂ ਨੂੰ ਹਿਸਟਰੀਆਂ ਸੁਣਾਵਾਂਗੇ, ਆਪ ਪੜ੍ਹਾਂਗੇ, ਆਪ ਸੁਣਾਂਗੇ, ਫੇਰ ਹੀ ਆਪਾਂ ਦਾਦਾ ਦਾਦੀ ਉਹੋ ਜਿਹੇ ਬਣਾਂਗੇ। ਆਪਦੇ ਬੱਚਿਆਂ ਨੂੰ, ਆਪਦੇ ਪੋਤਿਆਂ ਨੂੰ ਇਹ ਗੱਲਾਂ ਸਿਖਾਇਆ ਕਰੋ। ਉਹਨਾਂ ਨੂੰ ਕਿਹਾ ਕਰੋ ਵੀ ਬਾਣੀ ਪੜ੍ਹੋ, ਪਾਠ। ਲੈ ਪੁੱਤ ਮੈਂ ਪੜ੍ਹਦਾ, ਮਗਰ ਮੇਰੇ ਤੂੰ ਪੜ੍ਹੀਂ। ਜਿਹੜੇ ਸਿਆਣੇ ਮਾਪੇ ਆ ਨਾ, ਉਹ ਆਪਦੇ ਬੱਚਿਆਂ ਨੂੰ ਬੈਠੇ ਬੈਠੇ ਹੀ ਸਿਖਾ ਦਿੰਦੇ ਆ। ਜਿਹੜਾ ਛੋਟਾ ਬੱਚਾ ਹੁੰਦਾ ਉਹ ਤਾਂ ਇੱਕ ਕਾਗਜ਼ ਹੁੰਦਾ ਕੋਰਾ, ਜੋ ਉਹਦੇ ਸੀਨੇ 'ਤੇ ਲਿਖ ਦਿਓਗੇ ਉਹੀ ਉਹਦੇ ਉੱਤੇ ਛਪ ਜਾਣਾ। ਜੋ ਲਿਖ ਦਿਓਗੇ, ਜੋ ਉਹਨੂੰ ਰੋਜ਼ ਸੁਣਾਈ ਜਾਓਗੇ, ਉਹੀ ਉਹ 'ਤੇ ਛਪ ਜਾਣਾ, ਉਹੀ ਬਣੂ। ਦਾਦਾ ਤੂੰ ਤਾਂ ਮੈਨੂੰ ਆਹ ਗੱਲਾਂ ਦੱਸਦਾ ਹੁੰਦਾ, ਤੂੰ ਤਾਂ ਦਾਦਾ ਮੈਨੂੰ ਆਹ ਗੱਲਾਂ ਦੱਸਦਾ ਹੁੰਦਾ, ਇਹੋ ਜਿਹੀਆਂ ਸੀਨੇ 'ਤੇ ਛਪ ਜਾਣੀਆਂ। ਵੱਡਾ ਹੋਇਆ ਫਿਰ ਉਹ ਕਰਤੱਵ ਕਰੂ। ਇੱਥੇ ਤਾਂ ਇੱਕੋ ਹੋੜ ਲੱਗੀ ਆ, ਬਸ ਪਲੱਸ ਟੂ ਕਰੋ ਚਲੋ ਬਾਹਰ, ਪਲੱਸ ਟੂ ਕਰੋ ਚਲੋ ਬਾਹਰ। ਇਹ ਸਾਧ ਸੰਗਤ ਜਿਹੜੀਆਂ ਇਹੋ ਜਿਹੀਆਂ ਹਿਸਟਰੀਆਂ ਸੁਣਿਆ ਕਰੋ, ਪੜ੍ਹਿਆ ਕਰੋ, ਗਾਇਆ ਕਰੋ। ਵੱਡੇ ਵੱਡੇ ਇੱਥੇ ਮੇਲੇ ਢਾਡੀ ਵਾਰਾਂ ਲੱਗਦੀਆਂ, ਉੱਥੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।